ਕਰਨ ਤਰਨ ਚ ਹੋ ਰਹੀ ਜਿਮਨੀ ਚੌਂ ਨੂੰ ਲੈ ਕੇ ਅਕਾਲੀ ਦਲ ਬਾਦਸ ਪੰਜਾਬ ਜਥੇਬੰਦੀ ਦੇ ਇਲੈਕਸ਼ਨ ਇੰਚਾਰਜ ਸੁਖਦੇਵ ਸਿੰਘ ਦੇ ਉੱਪਰ ਅੰਮ੍ਰਿਤਸਰ ਹਾਈਵੇ ਤੇ ਚੌਂਲੇਵਾ ਹਮਲਾ ਕੀਤਾ ਜਾਂ ਦੀ ਖਬਰ ਸਾਹਮਣੇ ਆ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਪੈਟਰੋਲ ਨਮਾ ਬੰਬ ਦੇ ਨਾਂ ਸੁਖਦੇਵ ਸਿੰਘ ਦੀ ਗੱਡੀ ਤੇ ਹਮਲਾ ਕੀਤਾ ਗਿਆ ਜਿਸ ਤੋਂ ਬਾਅਦ ਗੱਡੀ ਨੇ ਭਿਆਨਕ ਅੱਗ ਦਾ ਰੂਪ ਧਾਰਨ ਕਰ ਲਿਆ ਤੇ ਇਸ ਦੌਰਾਨ ਸੁਖਦੇਵ ਸਿੰਘ ਨੇ ਜਦੋਂ ਜਹਿਦ ਦੇ ਨਾਲ ਆਪਣੀ ਜਾਨ ਬਚਾਈ ਹੈ ਪਰੰਤੂ ਫਿਰ ਵੀ ਉਹ ਇਸ ਅੱਗ ਦੀਆਂ ਲਪਟਾਂ ਦੇ ਵਿੱਚ ਝੁਲਸ ਗਿਆ ਜੋ ਹੁਣ ਇਸ ਵਕਤ ਨਿੱਜੀ ਹਸਪਤਾਲ ਵਿਖੇ ਜੇਰੇ ਇਲਾਜ ਨੇ ਇਸ ਮੌਕੇ ਵਾਰਿਸ ਪੰਜਾਬ ਜਥੇਬੰਦੀ ਦੇ ਸਰਪ੍ਰਸਤ ਬਾਪੂ ਸਿੰਘ ਨੇ ਕਿਹਾ ਕਿ ਇਸ ਮਾਮਲੇ ਦੀ ਸ਼ਿਕਾਇਤ ਚੌਂਡ ਕਮਿਸ਼ਨ ਨੂੰ ਕਰਦੇ ਆਂ ਦਖਲ ਦੇ ਕੇ ਇਸ ਦੀ ਨਿਰਪੱਖਤਾ ਦੇ ਨਾਲ ਜਾਂਚ ਕਰਨ ਦੀ ਮੰਗ ਕੀਤੀ ਹੈ। ਉਹਨਾਂ ਨੇ ਚੱਕ ਜਤਾਇਆ ਕਿ ਜਮਨੀ ਚੌਂ ਨੂੰ ਲੈ ਕੇ ਕਿਸੇ ਵਿਰੋਧੀ ਪਾਰਟੀ ਦੇ ਵੱਲੋਂ ਕੀਤਾ ਗਿਆ ਇਹ ਹਮਲਾ ਹੋ ਸਕਦਾ ਹੈ ਜਿਸ ਦੀ ਪ੍ਰਸ਼ਾਸਨ ਦੇ ਵੱਲੋਂ ਨਿਰਪੱਖਤਾ ਦੇ ਨਾਲ ਜਾਂਚ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ। ਇਹ ਪ੍ਰੈਸ ਵਾਰਤਾ ਇਸ ਵਿਸ਼ੇ ਤੇ ਰੱਖੀ ਗਈ ਹੈ ਕਿ ਸਾਡੇ ਤਰਫ ਤੋਂ ਅਕਾਲੀ ਦਲ ਵਾਰਸ ਪੰਜਾਬ ਦੇ ਤਰ ਤਰ ਜਿਲ੍ਹਾ ਦੇ ਜਿਲ੍ਹਾ ਅਫਸਰਰ ਸਿਖਦੇਵ ਸਿੰਘ ਕਾਦੀਆਂ ਕਰਕੇ ਉਹਨਾਂ ਸੀ ਜਾ ਰਹੇ ਸੀ ਉਹ ਨੌਜਵਾਨ ਮੁੰਡੇ ਨੇ ਸਾਡੇ ਇੱਥੇ ਕਾਫੀ ਤਰ ਤਰ ਦਾ ਸਾਰਾ ਉਹ ਸਾਡੀ ਚੋਣ ਕੈਂਪੇਨ ਨੂੰ ਅਸਾਂ ਦੇਟਾ ਰਹੇ ਸੀਗੇ ਤੇ ਉਹਨਾਂ ਨੇ ਬਹੁਤ ਦਿਨ ਉਹ ਉਹ ਇੱਥੇ ਰਹਿ ਰਹੇ ਸੀਗੇ ਗੱਲ ਤੋਂ ਸ਼ਾਮ ਨੂੰ 11:00 ਸਾਢੇ 10:00 ਵਜੇ ਤੋਂ ਬਾਅਦ ਆਪਣੇ ਘਰ ਜਾਣ ਵਾਸਤੇ ਕਾਦੀਆਂ ਚਲੇ ਗਏ ਉਹ ਰਸਤੇ ਵਿੱਚ ਅਮਰਸਰ ਤੋਂ ਮੇਰਕਾ ਬਠਾਣਾ ਰੋਡ ਤੇ ਜਾਂਦੇ ਆ ਉਥੇ ਕਿਸੇ ਖਾਕੀ ਵਰਦੀ ਧਾਰੀ ਨੇ ਉਹਨੂੰ ਕਿਤੇ ਹੱਤਾਂ ਤੇ ਉਹ ਰੁਕ ਉਹ ਰੁਕਿਆ ਤੇ ਰੁਕਦੇ ਸਾਰ ਹੀ ਜਦੋਂ ਕੋਈ ਉਹਨਾਂ ਨਾਲ ਗੱਲਬਾਤ ਹੋਈ ਤੋ ਉਸੇ ਵੇਲੇ ਕੋਈ ਪਤਾ ਨਹੀਂ ਚੱਲ ਸੀਡ ਬਾਰ ਛੁੱਟਿਆ ਗਿਆ ਕੀ ਕੀਤਾ ਗਿਆ ਤੇ ਉਹ ਇੱਕਦਮ ਬਲਾਸਟ ਹੋ ਕੇ ਉਹਦੀ ਗੱਡੀ ਨੂੰ ਆਗ ਲੱਗ ਗਈ ਅੱਗ ਲੱਗੀ ਤੇ ਉਹ ਬੜੀ ਮੁਸ਼ਕਲ ਨਾਲ ਉਸ ਜਿਹੜੀ ਉਹਦੀ ਬਾੜੀ ਸੀ ਉਹ ਵੀ ਨਹੀਂ ਖੁੱਲੀ ਉਹ ਪਿਛਲੀ ਵਾਰੀ ਥਾਣੀ ਬੜੀ ਮੁਸ਼ਕਲ ਨਾਲ ਨਿਕਲ ਕੇ ਤੇ ਉਹ ਕਾਫੀ ਸੁੱਕਾ ਸੀਗਾ ਤੇ ਜਦੋਂ ਫਿਰ ਉਹ ਏਕਲ ਦਾ ਪਤਾ ਲੱਗਾ ਸਾਡੀ ਟੀਮ ਨੇ ਤੇ ਸਾਰੇ ਜਣੇ ਬੜੀ ਭੱਜੋ ਕੋਈ ਅਨਜਾਣ ਬੰਦੇ ਵੀ ਆਏ ਉਹਨਾਂ ਨੇ ਉਹਦੀ ਕੁਛ ਹਲ ਕਰਕੇ ਫੋਨ ਪਨ ਕੀਤਾ ਤੇ ਫੋਨ ਕਰਨ ਤੋਂ ਬਾਅਦ ਚ ਉਹ ਸਾਡੇ ਬੰਦੇ ਉੱਥੇ ਪਹੁੰਚੇ ਉਹਨਾਂ ਨੇ ਉਹਨੂੰ ਜਲਦੀ ਜਲਦੀ ਅਮਰਸਰ ਅਮਦੀਪ ਹਸਪੀਟਲ ਉਹਨੂੰ ਲਿਜਾਇਆ ਗਿਆ ਉੱਥੇ ਜਾਣ ਤੋਂ ਬਾਅਦ ਚ ਨਾ ਅਮਦੀਪ ਹਸਪੀਟਲ ਵਾਲਿਆਂ ਨੇ ਉਹਨੂੰ ਡੀਐਮਸੀ ਰੈਫਰ ਕੀਤਾ ਉਹ ਡੀਐਮਸੀ ਰਾਤਾ ਉਹ ਡੀਐਮਸੀ ਰੱਖ ਰਿਆ ਤੇ ਹੁਣ ਅਜੇ ਵੀ ਹੁੰਦੀ ਜਿਹੜੀ ਹਾਲਾਤ ਆ ਕੋਈ ਏਡੇ ਵਧੀਆ ਨਹੀਂ ਗੇ ਤੇ ਪਰ ਹੁਣ ਉਹ ਇੰਨਾ ਕਿ ਮੜਾ ਜਾ ਪਤਾ ਲੱਗਾ ਕਿ ਥੋੜਾ ਜਿਹਾ ਠੀਕ ਹੈ ਉਹ ਤੇ ਪਰ ਉਹ ਇਹ ਜਿਹੜਾ ਕਿ ਜੋ ਜੋ ਕੁਝ ਵਾਪਰੇ ਆ ਉਹਦੇ ਚ ਸਾਨੂੰ ਇਹ ਸ਼ੱਕ ਇਹ ਸਾਡੇ ਇਹ ਸਰਕਾਰ ਵੀ ਜਿਹੜੇ ਹੱਥ ਟੰਡੇ ਅਪਣਾ ਰਹੀ ਆ ਜਿੱਦਾਂ ਇੱਥੇ ਇਹ ਲੋਕਾਂ ਨੂੰ ਡਰਾਇਆ ਤੇ ਮਕਾਇਆ ਜਾ ਰਿਹਾ ਸਾਡੇ ਜਿਹੜੇ ਸਮਰਥਕਾਂ ਤੇ ਪਰਚੇ ਕੀਤੇ ਜਾ ਰਹੇ ਆ ਉਹ ਸਾਡਾ ਇੱਕ ਬੜਾ ਸਰਗਰਮ ਵਰਕਰ ਸੀਗਾ ਸਰਗਰਮ ਆਗੂ ਸੀਗਾ ਸਾਡੀ ਪਾਰਟੀ ਦਾ ਤੇ ਸਾਨੂੰ ਇਹ ਸ਼ੱਕ ਹੁੰਦਾ ਹੈ ਕਿ ਸ਼ਾਇਦ ਕੋਈ ਸਾਡੇ ਵਿਰੋਧੀ ਸਰਕਾਰ ਵੱਲੋਂ ਜਾਂ ਸਾਡੇ ਵਿਰੋਧੀ ਜਿਹੜੇ ਉਮੀਦਵਾਰ ਆ ਉਹਨਾਂ ਵੱਲੋਂ ਕੋਈ ਇਹੋ ਜਿਹਾ ਘਰਾ ਲੱਗਦਾ ਕਿ ਕੀਤਾ ਹੋ ਸਕਦਾ ਇਹ ਵੈਸੇ ਤਾਂ ਜਾਜ ਦਾ ਵਿਸ਼ਾ ਅਸੀਂ ਸਰਕਾਰ ਨੂੰ ਕਹਿੰਨੇ ਕਿ ਇਹਦੀ ਨਰਪੱਖ ਜਾਂਚ ਜਿਹੜੀ ਆ ਉਹ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕੋਸ਼ਿਸ਼ ਕਰਨ ਤੇ ਉਹ ਦੋ ਦਾ ਦੋ ਤੇ ਪਾਣੀ ਦਾ ਪਾਣੀ ਵਾਕਈ ਅਸੀਂ ਚੋਣ ਕਮਿਸ਼ਨ ਨੂੰ ਵੀ ਇੱਕ ਅਪੀਲ ਕਰਦੇ ਆ ਕਿ ਜਿਹੜੇ ਇੱਥੇ ਬਹੁਤ ਸਾਰੇ ਲੋਕਾਂ ਨੂੰ ਬੜਾ ਦਬਾਆ ਆ ਜਾ ਰਿਹਾ ਸਰਕਾਰ ਵੱਲੋਂ ਬੜੀਆਂ ਲੋਕਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਕੋਈ ਬੂਥਾ ਤੇ ਨਹੀਂ ਬੈਣਾ ਜਾਂ ਕੋਈ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਿਹਾ ਤੇ ਅਸੀਂ ਅਸੀਂ ਚਾਹੁੰਦੇ ਆ ਕਿ ਚੋਣ ਕਮਿਸ਼ਨ ਇਹ ਯਕੀਨੀ ਨਿਰਪੱਖ ਚੋਣਾਂ ਕਰਾਉਣ ਵਾਸਤੇ ਯਕੀਨੀ ਬਣਾਇਆ ਜਾਵੇ ਤੇ ਜਿਹੜਾ ਇਹ ਇਹ ਜਿਹੜਾ ਦਬਾਅ ਆ ਜਾਂ ਇਹ ਜਿਹੋ ਜਿਹੇ ਜਿਹੜਾ ਦਬਾਅ ਪਾਉਣ ਵਾਲੇ ਲੋਕ ਆ ਉਹਨਾਂ ਦੇ ਉਹਨਾਂ ਤੇ ਜਿਹੜੀ ਕਿ ਸਖਤ ਕਾਰਵਾਈ ਇਹ ਜਿਹੜਾ ਇਨਸੀਡੈਂਟ ਹੋਇਆ ਕੋਈ ਪੁਲਿਸ ਬਾਅਦ ਨੇ ਵੀ ਕੋਈ ਸੁਣਦੀ ਦਾਖਲ ਨਹੀਂ ਹੈ ਜਾਂ ਕੁਝ ਪਤਾ ਚੱਲ ਪਾਇਆ ਹੈ ਕਿ ਵਾਕਈ ਇਹ ਹੋ ਉਸ ਨਾਲ ਨਹੀਂ ਇਹ ਜਿਸ ਟਾਈਮ ਤੇ ਉਹ ਬਾਹਰ ਨਿਕਲੇ ਉਹ ਟਾਈਮ ਤੇ ਉਹ ਉਹਨੇ ਮਨੇ ਜਿਹੜਾ ਸਾਡੇ ਬੰਦੇ ਪਹਿਲਾਂ ਮਿਲੇ ਉਹਨੂੰ ਉਹ ਉਹਨੇ ਮਿਲਦੀ ਦੱਸਿਆ ਤੋਂ ਉਦੋਂ ਬਾਅਦ ਤੇ ਫਿਰ ਉਹ ਅਜੇ ਤੱਕ ਮੇਰੇ ਕੋਲ ਬੇਹੋਸ਼ ਆ ਤੇ ਉਹਨੇ ਰਸਿਆ ਕਿ ਮੈਂ ਨਹੀਂ ਤੇ ਰੋਕਦਾ ਨਹੀਂ ਸਿਆ ਹਾਂ ਸੇ ਉਹ ਮੈਂ ਤੇ ਸੋਚਿਆ ਕਿ ਸ਼ਾਇਦ ਕੋਈ ਪੁਲਿਸ ਕੋਈ ਕਿਸੇ ਕਾਰਨ ਰੋਕ ਰਹੀ ਮੈਨੂੰ ਤੇ ਮੈਂ ਰੋਕ ਗਿਆ ਤੇ ਉਹ ਰੋਕਦੇ ਅਸਾਰ ਹੀ ਜਾਂਦਾ ਕੋਈ ਉਸੇ ਵੇਲੇ टा च बरास हो गया फिर मैं पता नहीं लगा कि घटना वापरी आते बड़ी मैं मुश्किल अपनी जी मेरी पिछली बारी खोल करके मेरी जान बच बच गई है जो हालात भी नाजुकी आज इलेक्शन कमी भेज रहे हैं अभी सवेरे अपना डेपूटे अमृतसर के पुलिस कमिश्नर भेजा ਯੋਹ ਵੀ ਉਹ ਬਾਕੀ ਤੁਹਾਨੂੰ ਚ ਦੱਸਣਾ ਕਿ ਇੱਕ ਇੱਕਾ ਨਾਲ ਕਿਉਂ ਤੇ ਦਿੱਕਤਾਂ ਆ ਰਹੀ ਤੇ ਕੀ ਕੀ ਦਾ ਇਲੈਕਸ਼ਨ ਦਾ ਮਾਹੌਲ ਜਿਵੇਂ ਚੱਲ ਰਿਹਾ ਸਾਹਬਾਂ ਉਹਨਾਂ ਨੇ ਸੀ ਸਾਰੇ ਹਾਂਜੀ ਉਹਨਾਂ ਉਹਨਾਂ ਦਾ ਕਾਫੀ ਵੱਡਾ ਰੋਲ ਸੀਗੇ ਸਾਡੀ ਟੀਮ ਵਿੱਚ ਸਿਲੈਕਸ਼ਨ ਚੰਪੀਅਨ ਚ ਉਹ ਵੀ ਮੇਨ ਜਿਹੜੇ ਬੰਦੇ ਸਾਡੇ ਇਲੈਕਸ਼ਨ ਦੀ ਟੀਮ ਦੇ ਸੀਗੇ ਇਸੇ ਕੰਟਰੋਲ ਕਰਨ ਵਾਲੇ ਉਹਨਾਂ ਚੇਕ ਸੀਗੇ ਇਸ ਕਰਕੇ ਸਾਨੂੰ ਲੱਗਦਾ ਹੈ ਕਿ ਸ਼ਾਇਦ ਇਹ ਜੋ ਸਾਡੀ ਪਾਰਟੀ ਦੀ ਚੜ੍ਹਾਈ ਵੇਖ ਕੇ ਸਾਡੇ ਉਮੀਦਵਾਰ ਦੀ ਕਾਪੀ ਅੱਗੇ ਹੁੰਦੇ ਜੇ ਇਸੇ ਕਰਕੇ ਕਿਸ ਨਾ ਕਿਸ ਤਰੀਕੇ ਨਾਲ ਸਾਡੀ ਜਿਹੜੀ ਟੀਮ ਦਰਵਾਜ਼ਾ ਤੋੜ ਕੇ ਜਾਂ ਕੋਈ ਉਹਨਾਂ ਦੇ ਇਸ਼ਤਿਹਾਰ ਪੈਣਾ ਕਰਕੇ ਮਨੂ ਪਿੱਛੇ ਡਾਹ ਜਸਕੇ ਉਹ ਵੀ ਦੇ ਖਾਤੇ ਉਸ ਨੇ ਕੀ ਇਨਸੀਡੈਂਟ ਆਇਆ ਤੇ ਕੌਣ ਸੀ ਉਹ ਦਿਨ ਕੱਲ ਉਹ ਆਹਿਦੂ ਚਿੱਕਾ ਖਾਲਸਾ ਉਹ ਆਹਿਦੂ ਨੀਕੀ ਬੰਦਾ ਮੈਨੂੰ ਅੱਜ ਰਾਤ ਨੂੰ ਸਫੇਰ ਮੈਨੂੰ ਚੰਗਾ ਭਰਾ ਮਿਲਿਆ 10:00 ਵੇ ਦਾ ਸਮਾਂ ਸੀ ਜਦੋਂ ਮੈਂ ਉੱਥੇ ਜਾਣ ਲੱਗਾ ਸੀ ਤੇ ਚੰਗੀ ਭਲੀ ਆਪਾਂ ਹੱਸ ਕੇ ਗੱਲ ਕੀਤੀ ਤੇ ਮੈਂ ਇਹਨੂੰ ਪੁੱਛਿਆ ਕਿ ਮੈਂ ਹਾਂ ਕਿਸ ਸੌਣ گاਉਂ ਤੇ ਕੀ ਵਿਸ਼ਾ ਨਾ ਕਿਨਾਂ ਮੁੰਡੀਆਂ ਜੀ ਓਪੇਅਰਪੋਰਟ ਚੱਲ ਰਿਹਾ ਆਪਣਾ ਤੇ ਗੁਰੂ ਸਾਹਿਬ ਕਿਰਪਾ ਕਰਨ ਕਿ ਆਪਣੇ ਗੁਰਮੁਖ ਰਜੇਤਵਰ ਕਾਂਜਾ ਵੀ ਉਹਨਾਂ ਪਛਾਨਦੇ ਤੇ ਅੱਜ ਇਸ ਸਮੇਂ ਚੋਨ ਕਮੀ ਚੋਨ ਮਹੀ ਦੇ ਜਾਨਾ ਪਿਆ ਸੀ ਉਹ ਤੋ ਰeal ਮੈਨੂੰ ਪੀ 1:30 2:00 ਤੇ ਸਾਮਾਸੀ ਮੈਨੂੰ ਕੁਝ ਪਤਾ ਲੱਗਾ ਕਿ ਸੁਖਦੇਵ ਵੀ ਨਾਸਲ ਸਾਹਿਬ ਦੀ ਗੱਡੀ ਦਿਨੇ ਚਿੱਤੇ ਮੈਨੂੰ ਬਲਾਸਟ ਕਰਤਾ ਉਹ ਛੋਟਾ ਉਹਨੂੰ ਪੈਟਰੋਲ ਪੰਪ ਕੋਲ ਆਗੇ ਇਹ ਮੈਨੂੰ ਇਹ ਚੀਜ਼ ਕਹਿਣਾ ਕਿ ਸਰਕਾਰਾਂ ਦੀ ਮੈਂ ਸਭ ਤੋਂ ਵਿੱਚ ਸਦਾ ਜਿੰਦਾ ਕਰਦਾ ਮੈਂ ਕਿਉਂਕਿ ਇਹੋ ਜੇ ਕੰਮ ਕਰਨੇ ਕਿਤਨਾ ਕਿਤੇ ਬਹੁਤ ਗਲਤ ਹੈ ਕਿਉਂਕਿ ਦੇਖੋ ਇਹ ਲੋਕਤੰਤਰ ਦੇਸ਼ ਆ ਜੇ ਆਪਾਂ ਅਜਿਹੇ ਧੱਕੇਸ਼ਾਹੀ ਕਿਸੇ ਉੱਤੇ ਕਰਦੇ ਰਹਿਣਾ ਕਿ ਬਹੁਤ ਗਲਤ ਹੈ ਕਿਉਂਕਿ ਹਰ ਕਿਸੇ ਵਿਅਕਤੀ ਨੂੰ ਆਪਣਾ ਚੋਣ ਲੜਦਾ ਅਧਿਕਾਰ ਆ ਪਰ ਆਪਾਂ ਸਰਾਂ ਨੇ ਕਿਸਨਾ ਕਰੀਏ ਕਿ ਹਰ ਕਿਸ ਦੀ ਜਾਨ ਆਪਾਂ ਖਤਰੇ ਚ ਪਾ ਕੇ ਆਪਾਂ ਚੋਣਾ ਲੜੀਏ ਪਹਿਲੀ ਗੱਲ ਤੇ ਸਹੂਨ ਆਣੀ ਚਾਹੀਦਾ ਬਹੁਤ ਜ਼ਿਆਦਾ ਗਲਤ ਹੋਇਆ ਦੋ ਸੁਖਦੀਪ ਵੀਰ ਦਿਨ ਰਾਤੇ ਕਰਕੇ ਮਲਕੀ ਦੀ ਟੀਮ ਬਰਕਰ ਨਾਲ ਕੰਮ ਕਰਦਾ ਪਿਆ ਸੀ ਤੇ ਇਹ ਵੈਸੇ ਬਹੁਤ ਜ਼ਿਆਦਾ ਥੱਕਾ ਹੋਇਆ ਦੋ ਸੁਦੇ ਵੀਰ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰੀ ਬਿਲਕੁਲ ਜੀ ਬਿਲਕੁਲ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਹੋ ਚੁੱਕੀ ਆ ਉਹਨਾਂ ਦੀ ਕਿ ਅਸੀਂ ਇੱਥੇ ਕਿੰਨੇ ਕਿ ਸਖਤ ਸ਼ਬਦਾਂ ਇਹ ਨਿੰਦਾ ਵੀ ਕਰਦੇ ਆ ਤੁਸੀਂ ਕਿੰਨੇ ਪ੍ਰੋਪਰ ਜਾਂਚ ਹਰ ਤਰੀਕੇ ਨਾਲ ਕੀਤੀ ਜਾਵੇ ਕਿ ਟੀਮ ਦੇ ਵਿੱਚ ਕਾਫੀ ਰੋਸ ਹੈ ਜੇ ਜਾਂ ਸਹੀ ਤਰੀਕੇ ਨਾਲ ਨਹੀਂ ਹੋਈ ਤੇ ਅਸੀਂ ਕੋਈ ਸਖਤ ਵੱਡਾ ਐਕਸ਼ਨ ਲਵਾਂਗੇ ਦੇ ਉੱਤੇ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਜੰਚ